ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਤੇ ਅੱਜ ਪਹੁੰਚ ਗਏ ਜੀ ਪਿੰਡ ਹੀਰੋਂ ਕਲਾਂ, ਜ਼ਿਲ੍ਹਾ ਮਾਨਸਾ, ਜਿੱਥੇ ਕਿ ਧੰਨ ਧੰਨ ਸੰਤ ਬਾਬਾ ਬੱਗਾ ਸਿੰਘ ਜੀ ਵਾਲੀਬਾਲ ਕਲੱਬ ਵੱਲੋਂ ਵਾਲੀਬਾਲ ਸ਼ੂਟਿੰਗ ਕੱਚੀ ਟੂਰਨਾਮੈਂਟ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਇੱਕ ਖਿਡਾਰੀ ਜੀ ਚ ਬਾਹਰੋਂ ਖੇਡ ਸਕਦਾ ਜੀ। ਤੇ ਸਾਡੇ ਵੱਡੇ ਵੀਰ ਸੋਨੀ ਸਰਪੰਚ, ਸਿਮਰਜੀਤ ਹੋਰੀ, ਬੂਟਾ ਭੰਗੂ ਜੀ, ਬਿੰਦਰ ਖੁਰਮੀ, ਜੱਸਾ ਬਾਈ, ਸੇਮੀ ਭੰਗੂ, ਵਿੱਕੀ ਹੀਰੋ, ਜੀਵਨ ਲੱਡੂ, ਅਜੇ, Sukhman Bhangu, Jaskaran U S A, Lalli Canada, Goni Bhangu ਤੇ ਪੀਤ ਬਾਈ, ਨਾਲ ਸਨੀ ਝੱਬੀ, ਅੰਮ੍ਰਿਤ ਸਿੱਧੂ, ਜਤਿੰਦਰ ਭੰਗੂ, ਰਾਜਵੀਰ, ਗੁਰਪ੍ਰੀਤ ਮਾਸਟਰ ਜੀ, ਹੈਪੀ ਹੀਰੋ ਤੇ ਗੋਲਾ ਮਲੇਸ਼ੀਆ। ਤੇ ਇਹਨਾਂ ਵੀਰਾਂ ਦੇ ਮੁੱਖ ਸਹਿਯੋਗ ਦੇ ਨਾਲ ਜਿਹੜਾ ਅੱਜ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਸਮੂਹ ਨਗਰ ਪੰਚਾਇਤ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ। ਤੇ ਸਾਰੀਆਂ ਟੀਮਾਂ ਨੂੰ, ਸਾਰੇ ਪਲੇਅਰਾਂ ਨੂੰ ਬੇਨਤੀ ਹੈ ਮੇਰੇ ਵੀਰ, ਟਾਈਮ ਆਪਾਂ ਨੇ ਦਿੱਤਾ ਸੀ ਵੀਰੇ, ਮੌਸਮ ਖਰਾਬ ਹੋਣ ਕਰਕੇ ਵੀਰੇ ਪਹਿਲਾਂ ਟਾਈਮ ਸੀਗਾ ਵੀ ਮੈਚ ਸ਼ੁਰੂ ਕਰਨ ਦਾ ਤਿੰਨ ਵਜੇ ਦਾ, ਹੁਣ ਵੀਰਾਂ ਨੇ ਕਰਤਾ ਮੈਚ ਸ਼ੁਰੂ ਕਰਨ ਦਾ ਟਾਈਮ ਡੇਢ ਵਜੇ ਦਾ, ਕਿਉਂਕਿ ਤੁਹਾਨੂੰ ਵੀ ਪਤਾ ਸਾਰੇ ਭਰਾਵਾਂ ਨੂੰ ਵੀਰੇ ਧੁੰਦ ਡਿੱਗ ਪੈਂਦੀ ਆ, ਹੁਣ ਧੁੰਦ ਦੇ ਨਾਲ ਧੂੰਆਂ ਜਿਹੜਾ ਆ ਜਾਂਦਾ ਥੋੜ੍ਹਾ ਜਿਹਾ, ਧੂੰਆਂ ਅਤੇ ਧੁੰਦ ਮਿਕਸ ਹੋ ਕੇ ਰਾਤ ਨੂੰ ਬਿਲਕੁਲ ਵੀ ਗਰਾਊਂਡ ਹੀ ਨਹੀਂ, ਗਰਾਊਂਡ 'ਚ ਖੜ੍ਹਾ ਬੰਦਾ ਨਹੀਂ ਦੀਂਦਾ ਕੋਲੇ ਖੜ੍ਹਾ। ਅਤੇ ਮੈਚ ਆਪਣੇ ਜਿਹੜੇ ਜਿਸ ਕਰਕੇ ਵੀਰੇ ਪੂਰੇ ਨਹੀਂ ਨੇਪਰੇ ਨਹੀਂ ਚੜ੍ਹਨਾ ਟੂਰਨਾਮੈਂਟ ਜੇ ਆਪਾਂ ਲੇਟ ਸ਼ੁਰੂ ਕੀਤਾ। ਅਤੇ ਸਾਰੇ ਵੀਰਾਂ ਨੂੰ ਆਪਾਂ ਬਸ ਇੰਨੀ ਕੁ ਬੇਨਤੀ ਕਰ ਰਹੇ ਵੀਰੇ, ਟਾਈਮ ਨਾਲ ਪਹੁੰਚ ਜਾਓ ਜਿੰਨੇ ਵੀ ਭਰਾ ਆ ਰਹੇ ਆ। ਅਤੇ ਇਹ ਗਰਾਊਂਡ ਨੰਬਰ ਇੱਕ ਹੈ, ਇੱਧਰ ਆਪਾਂ ਲਾਈਵ ਕਰਾਂਗੇ Sarpanch Today Sports ਚੈਨਲ 'ਤੇ। ਇਹ ਗਰਾਊਂਡ ਬਹੁਤ ਸੋਹਣਾ ਤਿਆਰ ਕੀਤਾ ਵੀਰਾਂ ਦਾ, ਹੋਮ ਗਰਾਊਂਡ ਹੈ ਜੀ ਇਹ, ਬੜਾ ਹੀ ਘੈਂਟ ਗਰਾਊਂਡ ਤਿਆਰ ਹੈ ਇਹਨਾਂ ਦਾ, ਇੱਕ ਨੰਬਰ ਗਰਾਊਂਡ ਇੱਧਰ ਜੀ।
ਉਹ ਆਪ ਜ਼ਿੰਮੇਵਾਰ ਆ ਬਾਈ। ਆ ਗਿਆ ਬਾਈ, ਆ ਗਿਆ ਬਾਈ। ਸਰਪੰਚ ਆ ਗਿਆ।
ਹਾਂਜੀ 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 ਜੀ।
ਹੋਰ ਠੀਕ ਹੋ?
ਇੱਧਰ ਦੋ ਨੰਬਰ ਗਰਾਊਂਡ ਜੀ ਇੱਧਰ ਤਿਆਰ ਆ ਪਿੱਛੇ, ਤੇ ਦੋ ਗਰਾਊਂਡ ਤਿਆਰ ਆ ਵੀਰਾਂ ਨੇ ਕੀਤੇ, ਬਹੁਤ ਸੋਹਣੇ ਗਰਾਊਂਡ ਤਿਆਰ ਕੀਤੇ। ਸੈਟਅਪ ਦੇ ਲਖਵਿੰਦਰ ਸਿੰਘ ਜੀ, ਆਪਣੀਆਂ ਬਰਨਾਲੇ ਜ਼ਿਲ੍ਹੇ ਵਾਲੀਆਂ ਟੀਮਾਂ ਆਉਣਗੀਆਂ ਲਗਭਗ ਸਾਰੀਆਂ ਹੀ, ਤੇ ਤੇ ਮਾਨਸੇ ਜ਼ਿਲ੍ਹੇ ਵਾਲੀਆਂ ਟੀਮਾਂ ਆਉਣਗੀਆਂ ਸਾਰੀਆਂ। ਤੇ ਮੇਨ ਅਪਡੇਟ ਸਾਡਾ ਯਾਰ ਸੋਹਣਾ ਵੀ ਆਊਗਾ, ਤੇ ਮੇਰੇ ਜਿਗਰੀ ਯਾਰ ਨਾਲ ਭੁੰਡੀ ਦੇ ਨਾਲ ਸੈੱਟ ਬਣਾਇਆ ਅੱਜ ਨੇ, ਭਾਈ ਰੂਪੇ ਦਾ ਸੈੱਟ। ਹਰਸ਼ ਕੁਮਾਰ ਧਮੀਜਾ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, welcome ਜੀ। ਅਪਡੇਟ ਹੈਗੀ ਆਪਣੇ ਕੋਲ, ਹਰਮਨ ਵੀ ਆ ਰਿਹਾ ਥਰਾਜ ਵਾਲੇ ਵਾਲਾ, ਉਹਦੇ ਨਾਲ ਖੇਡੂਗਾ ਕਿਹੜਾ ਪਲੇਅਰ ਇਹ ਨਹੀਂ ਹਜੇ ਅਪਡੇਟ ਕੋਈ। ਥਰਾਜ ਵਾਲੇ ਦੀ ਟੀਮ ਆਊਗੀ ਤੇ ਭਾਈ ਰੂਪੇ ਦਾ ਸੈੱਟ ਦੀ ਅਪਡੇਟ ਹੈ, ਅਲੀ ਸ਼ੇਰ ਦਾ ਸੈੱਟ ਆਊਗਾ, ਸ਼ਪਾਲ ਕਲਾਂ ਦਾ ਸੈੱਟ ਆਊਗਾ, ਤੇ ਨਾਲ ਹੀ ਆਪਣੇ ਜਿਹੜੇ ਹੈਗੇ ਆ ਇੱਧਰ ਦੇ ਏਰੀਏ ਦੇ ਸੈੱਟ, ਜਿਵੇਂ ਕਿ ਭੀਖੀ ਵਾਲੇ ਮੁੰਡੇ ਆਉਣਗੇ, ਭੀਖੀ ਵਾਲੇ ਦਸ ਵਜੇ ਸਟਾਰਟ ਚਾਹੀਦੇ। ਹਾਂਜੀ ਹਾਂਜੀ ਅਵਤਾਰ ਸਰਦਾਰਪੁਰਾ ਜੀ, ਚਾਹੀਦਾ ਤਾਂ ਦਸ ਵਜੇ ਹੀ ਆ ਜੇ ਇਸ ਹਿਸਾਬ ਨਾਲ ਮੌਸਮ ਆ, ਕਿਉਂਕਿ ਮੌਸਮ ਬਿਲਕੁਲ ਠੰਡਾ, ਸੂਰਜ ਤਾਂ ਦਿਖਦਾ ਵੀ ਨਹੀਂ। ਆਪਾਂ ਐਂ ਵੀ ਨਹੀਂ ਕਹਿ ਸਕਦੇ ਵੀ ਸੂਰਜ ਵੱਜੂ, ਪਲੇਅਰਾਂ ਦੇ ਖੇਡਿਆ ਨਹੀਂ ਜਾਣਾ ਇਹ, ਪਰ ਪਲੇਅਰ ਟੀਮਾਂ ਜਿਹੜਾ ਸਾਥ ਦੇਣ ਤਾਂ ਹੀ ਮੁਮਕਿਨ ਆ ਵੀਰੇ ਸਾਰਾ ਕੁਛ। ਕਮੇਟੀ ਵਾਲਿਆਂ ਨੇ ਫਿਰ ਵੀ ਟਾਈਮ ਜਿਹੜਾ ਲੋਕਾਂ ਦੇ ਕੰਮ ਧੰਦੇ ਨੂੰ ਦੇਖਦੇ ਹੋਏ ਵੀਰੇ ਦਸ ਵਜੇ ਵੀ ਆਪਣਾ ਇਹ ਨਾ ਵੀ ਧੁੰਦ ਕਾਫੀ ਹੁੰਦੀ ਹੈ ਵੀਰੇ, ਆਉਣ 'ਚ ਦਿੱਕਤ ਆਉਂਦੀ ਹੈ। ਮੈਂ ਦਸ ਵਜੇ ਤੁਰਿਆ ਅਤੇ ਧੁੰਦ ਰਾਹ 'ਚ ਫਿਰ ਵੀ ਕਾਫੀ ਸੀਗੀ। ਇਹ ਹੁਣ ਦੇਖ ਸਕਦੇ ਹੋ ਤੁਸੀਂ ਟਾਈਮ ਵੀ ਇੱਕ ਵੱਜ ਗਿਆ ਲਗਭਗ। ਅਤੇ ਟੀਮਾਂ ਨੂੰ ਇੰਨੀ ਕੁ ਬੇਨਤੀ ਹੈ ਵੀਰੇ, ਵੱਧ ਤੋਂ ਵੱਧ ਅੱਧੇ ਘੰਟੇ 'ਚ ਮੇਰਾ ਵੀਰ ਪਹੁੰਚ ਜਾਓ। ਵੀਰਾਂ ਨੇ ਕਿਹਾ ਵੀ ਆਪਾਂ ਲਾਸਟ ਟਾਈਮ ਦੋ ਵਜੇ ਦਾ, ਦੋ ਵਜੇ ਤੋਂ ਬਾਅਦ ਇੱਕ ਵੀ ਟੀਮ ਨਹੀਂ ਐਂਟਰ ਕਰਨੀ। ਦੋ ਵਜੇ ਤੋਂ ਪਹਿਲਾਂ ਜਿਹੜੀ ਟੀਮ ਆ ਗਈ ਆਪਣੇ ਕੋਲੇ ਅਤੇ ਉਹੀ ਐਂਟਰ ਹੋਊਗੀ, ਚਾਹੇ ਸਾਡੇ ਕੋਲ ਟੀਮਾਂ ਦਸ ਰਹਿ ਜਾਣ, ਚਾਹੇ ਰਹਿ ਜਾਣ ਪੰਦਰਾਂ, ਜਿੰਨੀਆਂ ਵੀ ਟੀਮਾਂ ਆਈਆਂ ਦੋ ਵਜੇ ਤੋਂ ਪਹਿਲਾਂ ਆਪਾਂ ਉਹੀ ਐਂਟਰ ਕਰਨੀਆਂ, ਉਸ ਤੋਂ ਬਾਅਦ ਕੋਈ ਟੀਮ ਐਂਟਰ ਨਹੀਂ ਕਰਨੀ। ਅਤੇ ਆਪਣੀ ਪਲੇਅਰਾਂ ਨੂੰ, ਟੀਮਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀਰੇ, ਜਿੰਨਾ ਪਲੇਅਰਾਂ ਨੇ ਆਉਣਾ ਖੇਡਣ ਅੱਜ ਦੇ ਟੂਰਨਾਮੈਂਟ 'ਤੇ ਪਿੰਡ ਹੀਰੋ ਕਲਾਂ, ਅਤੇ ਜ਼ਰੂਰ ਮੇਰਾ ਵੀਰ ਦਿੱਤੇ ਟਾਈਮ 'ਤੇ ਪਹੁੰਚੋ, ਤਾਂ ਕਿ ਆਪਾਂ ਵੀਰੇ ਕਮੇਟੀ ਦਾ ਜਿਹੜਾ ਟਾਈਮ ਨਾ ਆਪਾਂ ਖਰਾਬ ਕਰੀਏ, ਉਹਨਾਂ ਨੂੰ ਖੱਜਲ ਨਾ ਕਰੀਏ।
ਡੇਢ ਵਜੇ ਕਰ ਦੂੰ ਬਈ ਟਾਈਮ।
ਹਾਂਜੀ, ਡੇਢ ਵਜੇ ਦਾ ਟਾਈਮ ਲਾਸਟ, ਡੇਢ ਵਜੇ ਦਾ ਟਾਈਮ ਲਾਸਟ ਕਰਤਾ।
ਹਾਂ, ਆਪਣੇ ਵੀਹ ਟੀਮਾਂ ਇੰਟਰ ਹੋ ਗਈਆਂ।
ਵੀਹ ਟੀਮਾਂ ਐਂਟਰ ਹੋ ਚੁੱਕੀਆਂ ਵੀਰਾਂ ਕੋਲੇ, ਅਤੇ ਡੇਢ ਵਜੇ ਆਪਾਂ ਮੈਚ ਸ਼ੁਰੂ ਕਰ ਦੇਣਾ। ਆਪਾਂ ਡੇਢ ਵਜੇ,
ਹਾਂ ਬਈ, ਦੋ ਵਜੇ ਦੋ ਵਜੇ ਦੋ ਵਜੇ ਤੋਂ ਸ਼ੁਰੂ ਜਮੀ ਕਰ ਦਾਂਗੇ।
ਡੇਢ ਵਜੇ, ਡੇਢ ਵਜੇ ਮੈਚ।
ਦੋ ਵਜੇ ਜਮਾ ਲਾਸਟ ਹੈ ਬਸ।
ਓਕੇ ਜੀ, ਦੋ ਵਜੇ ਦਾ ਲਾਸਟ। ਇੱਕ ਵਾਰੀ ਤੁਸੀਂ ਵੀ ਬੋਲ ਦਿਓ ਵੀਰੇ, ਆ ਜਾਓ, ਤੁਸੀਂ ਵੀ ਬੋਲ ਦਿਓ ਇੱਕ ਵਾਰੀ।
ਉਰਲੇ ਪਾਸੇ ਇੱਕ ਹੈ।
ਹਾਂ
ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਪਿੰਡ ਵੀਰੇ ਟੂਰਨਾਮੈਂਟ ਰੱਖਿਆ ਪਿੰਡ ਹੀਰੋਂ ਕਲਾਂ। ਸੋ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਆਪਾਂ ਮੈਚ ਰੱਖੇ ਨੇ, ਇਹ ਆਪਾਂ ਡੇਢ ਵਜੇ ਲਾਸਟ ਐਂਟਰੀ ਦਾ ਟਾਈਮ ਆ ਆਪਣਾ, ਤਾਂ ਜੋ ਆਪਾਂ ਦੋ ਵਜੇ ਮੈਚ ਸਟਾਰਟ ਕਰ ਦਈਏ। ਮੌਸਮ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਕਮੇਟੀ ਨੇ। ਠੀਕ ਹੈ ਵੀਰ ਜੀ। ਸੋ ਸਾਰੇ ਵੀਰ ਪਹਿਲਾਂ ਪਹੁੰਚੋ, ਜਿੰਨੇ ਵੀ ਵੀਰਾਂ ਦੇ ਫੋਨ ਆਏ ਉਹ ਵੀ ਪਹਿਲਾਂ ਪਹੁੰਚੋ, ਜਿਨ੍ਹਾਂ ਨੇ ਐਂਟਰੀਆਂ ਕਰਵਾ ਲਈਆਂ ਉਹ ਵੀ ਟਾਈਮ ਤੇ ਆਇਓ। ਟਾਈਮ ਦੀ ਕਿਸੇ ਨੂੰ ਛੋਟ ਨਹੀਂ ਵੀਰ ਜੀ।
ਬਸ ਓਕੇ।
ਧੰਨਵਾਦ ਜੀ।
ਇਹ ਸੀਗਾ ਵੀਰੇ, ਕਮੇਟੀ ਨੇ ਵੀ ਤੁਹਾਨੂੰ ਦਰਖਾਸਤ ਕਰਤੀ ਆ, ਬੇਨਤੀ ਕਰਤੀ ਆ ਆਪਣੀ, ਆਪਾਂ ਵੀ ਤੁਹਾਨੂੰ ਕਹਿ ਤਾ ਆਪਦੇ ਵੱਲੋਂ। ਅਤੇ ਹੁਣ ਸਾਰਾ ਜਿਹੜਾ ਹੈਗਾ ਵੀਰੇ ਜ਼ਿੰਮੇਵਾਰੀ ਪਲੇਅਰਾਂ ਦੀ ਬਣਦੀ ਵੀ ਟਾਈਮ ਨਾਲ ਪਹੁੰਚ ਗਏ ਆਪਾਂ ਗਰਾਊਂਡ 'ਚ। ਅਤੇ ਸਾਰੇ ਭਰਾਵਾਂ ਦਾ ਧੰਨਵਾਦ। ਸੈੱਟ ਅਪਡੇਟ ਆਪਣੇ ਕੋਲ ਜਿੰਨੀ ਕੁ ਸੀਗੀ ਆਪਾਂ ਦੱਸਤੀ ਤੁਹਾਨੂੰ। ਬਾਕੀ ਜੇ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਆਪਾਂ ਜਦੋਂ ਮੈਚ ਸ਼ੁਰੂ ਹੋਣਗੇ ਉਹਦੇ ਵਿੱਚ ਅਪਡੇਟ ਕਰ ਦਾਂਗੇ ਤੁਹਾਨੂੰ ਲਾਈਵ ਦੇ ਵਿੱਚ। ਅਤੇ ਧੰਨਵਾਦ ਜੀ ਸਾਰੇ ਵੀਰਾਂ ਦਾ ਲਾਈਵ ਨਾਲ ਜੁੜੇ ਰਹਿਣ ਲਈ, ਅਤੇ ਲਾਈਵ ਸ਼ੇਅਰ ਕਰ ਦਿਓ ਸਾਰੇ ਭਰਾ, ਤਾਂ ਕਿ ਆਪਣੇ ਵੀਰੇ ਪਲੇ ਪਲੇਅਰਾਂ ਤੱਕ ਸਾਰਿਆਂ ਤੱਕ ਅਪਡੇਟ ਪਹੁੰਚ ਜੇ ਇਹ ਟਾਈਮ ਵਾਲੀ, ਕਿਉਂਕਿ ਵੀਰਾਂ ਨੇ ਪਹਿਲਾਂ ਪੋਸਟਰ 'ਤੇ ਟਾਈਮ ਜਿਹੜਾ ਦੋ ਵਜੇ ਦਾ ਸੀ ਐਂਟਰੀ ਦਾ ਅਤੇ ਮੈਚ ਸ਼ੁਰੂ ਹੋਣ ਦਾ ਚਾਰ ਵਜੇ ਦਾ ਸੀ। ਪਰ ਤੁਹਾਨੂੰ ਵੀ ਪਤਾ ਵੀ ਮੌਸਮ ਜ਼ਿਆਦਾ ਖਰਾਬ ਹੁੰਦਾ ਹੁਣ ਅੱਜ ਕੱਲ੍ਹ, ਤਿੰਨ ਦੋ ਤਿੰਨ ਦਿਨ ਹੋ ਗਏ ਹੈਗੇ ਵੀ ਧੁੰਦ ਡਿੱਗ ਪੈਂਦੀ, ਨਾਲ ਧੂੰਆਂ ਦਿਸਦਾ ਕੁਛ ਨਹੀਂ ਗਰਾਊਂਡ 'ਚ, ਅਤੇ ਟੂਰਨਾਮੈਂਟ ਜਿਹੜਾ ਆਪਣਾ ਨਾ ਖਰਾਬ ਹੋਵੇ, ਇਸ ਕਰਕੇ ਵੀਰੇ ਟਾਈਮ ਨਾਲ ਟੀਮਾਂ ਪਹੁੰਚ ਜਾਣ। ਧੰਨਵਾਦ ਜੀ ਸਾਰੇ ਭਰਾਵਾਂ ਦਾ।